ਖੁੱਲ੍ਹੀਆਂ ਪੈਂਟਾਂ ਲਾ ਕੇ ਸੈਂਟਾਂ ਅਸੀਂ ਫੋਟੋਆਂ ਕਰਾਵਾਂਗੇ, ਜਿਨ੍ਹਾਂ ਦੇ ਢਿੱਡ ਦੁਖਦੇ ਆ ਵੀਰੇ ਅਸੀਂ ਹੋਰ ਦਿਖਾਵਾਂਗੇ। ਪੁੱਠੇ ਸਿੱਧੇ ਸਾਈਨ ਮਾਰ ਕੇ ਮੈਂ ਫੋਟੋਆਂ ਕਰਾਈਆਂ ਆ। ਵਿੱਚ ਕਿਤੇ ਇਲੂਮੀਨਾਤੀ ਦਾ ਸਾਈਨ ਨਹੀਂ ਵੱਜ ਗਿਆ? ਆ ਦੋਸਾਂਝ ਵਾਲਾ ਕਿੱਥੇ ਭੱਜ ਗਿਆ? ਆ ਫੋਟੋਆਂ ਦੀ ਅੱਗ ਸਾਡੇ ਸਾਰੇ ਟੱਬਰ ਨੂੰ ਲੱਗੀ ਆ। ਕੰਗ ਭਾਈ ਕਹਿੰਦੇ ਕਿਤੇ ਮੈਂ ਨਾ ਪਿੱਛੇ ਰਹਿ ਜਾਵਾਂ, ਦੰਦੀਆਂ ਕੱਢੀ ਜਾਂਦੇ ਨੇ, ਸ਼ੂਟਿੰਗ ਤੋਂ ਲੇਟ ਨੇ, ਇਹ ਬੰਦੇ ਸੀਰੀਅਸ ਨਹੀਂ। ਆ ਦੇਖੋ ਜੀ, ਆ ਜਿਹੜਾ ਮੁਲਕ ਆ ਜੀ, ਇਹਨਾਂ ਦੇ ਰਹਿਣ ਸਹਿਣ ਦਾ ਯੋਗ ਨਹੀਂ ਹੈਗਾ ਜੀ। ਸੋਨਾਲੀ ਬੁੜੀਆਂ ਵਾਲੇ ਕੰਮ ਕਰ ਰਹੀ ਆ, ਮਤਲਬ ਭਾਅ ਤੋਲ ਕਰ ਰਹੀ ਆ ਕਿ 35 ਡਾਲਰ ਤੋਂ ਇੱਕ ਪੈਸਾ ਜ਼ਿਆਦਾ ਨਹੀਂ ਮਿਲਣਾ। ਮੈਂ ਕਿਹਾ ਜੋ ਮਰਜ਼ੀ ਕਰੋ, ਮੈਂ ਤਾਂ ਬੈਠਾ। ਸ਼ੂਟਿੰਗ ਤੇ ਪਹੁੰਚ ਕੇ ਮੈਂ ਬੁਲਾਈ ਸਤਿ ਸ੍ਰੀ ਅਕਾਲ, ਕਾਪੀ ਟੂ ਆਲ। ਆਹ ਕੁੜੀ ਮੇਰਾ ਮੇਕਅਪ ਕਰਦੀ ਆ, ਮੇਕਅਪ ਘੱਟ ਗੱਲਾਂ ਜ਼ਿਆਦਾ ਪੱਟਦੀ ਆ। ये स्टाइलिस्ट दीदी है, इसको बोला था कि येलो रंग लेकर आना, ਇਹ ਪਤਾ ਨਹੀਂ ਖੱਟਾ ਸਾ ਰੰਗ ਚੱਕੀ ਫਿਰਦੀ ਹੈ। ये ਜਟਾਧਾਰੀ ਪ੍ਰਾਣੀ ਮੇਰਾ ਡਾਇਰੈਕਟਰ ਹੈ, ਇਹ ਬਾਲਾਂ ਦੇ ਚੱਕਰ 'ਚ ਥੋੜ੍ਹਾ ਜਿਹਾ ਅੱਜ ਲੇਟ ਹੋ ਗਏ, ਇਹਨਾਂ ਨੂੰ ਵੀ ਚਾਹੀਦਾ ਸੀ ਪੀਲਾ ਰੰਗ। ਯੈਲੋ, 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 ਖੱਟਾ क्यों लेकर आई हो? ਪੰਗਾ ਪੈ ਗਿਆ ਵੀਰ ਜੀ, ਮੈਂ ਕਿਹਾ ਫਿਰ ਮੈਂ ਹੀ ਜਾਣਾ, ਮੈਂ ਲੈ ਕੇ ਆਉਣਾ ਯੈਲੋ ਰੰਗ, ਮੀਨਸ ਦਾ ਸਟਾਈਲਿਸਟ। ਯੈਲੋ ਰੰਗ ਦੇਖ ਕੇ ਸੋਢੀ ਬਣਨ ਨੂੰ ਫਿਰਦਾ, ਮਿਡਲ ਫਿੰਗਰ ਗਾਏ। ਮੈਂ ਕਿਹਾ ਕੜੀ ਵਾਲੇ ਬੂਟ ਵੀ ਲੈ ਲਾਂਗੇ। ਯੈਲੋ ਰੰਗ ਪਾ ਕੇ ਮੈਂ ਤਾਂ ਟੌਰ ਮਾਰਨੀ, ਮੇਰਾ ਬ੍ਰਾਂਡ ਵੀ ਮਾਰਨੀ, ਤੇ ਉਧਰੋਂ ਰੋਬਰਟ ਨੇ ਐਂਟਰੀ ਮਾਰ ਲਈ। ਉਹ ਮੈਂ ਕਿਹਾ ਤੂੰ ਕਿੱਥੇ ਤੁਰਿਆ ਫਿਰਦਾ ਓਏ, ਚੱਲ ਨਿਕਲ ਇੱਥੋਂ, ਨਿਕਲ ਜਾ। ਮੈਂ ਕਿਹਾ ਕਿਤੇ ਮੋਰ ਨਾ ਭਰਾ ਲਈਂ ਮੈਥੋਂ, ਚੱਲ ਲਾਂਡਾ ਲਾ ਜਾ ਕਾਕਾ। ਤੁਸੀਂ ਵੀ ਲਾਂਡਾ ਲਾ ਜਾਓ ਗੋਰਾ ਜੀ, ਫੋਟੋ ਨਾ ਖਰਾਬ ਕਰੋ ਮੇਰੀ। ਬਣ ਕੇ ਭਰੈਂਡ ਰੰਗੀ ਬਨੇਰੇ ਉੱਤੇ ਖੜ੍ਹ ਗਈ, ਦੋਸਾਂਝ ਵਾਲਾ ਪੌੜੀ ਚੜ੍ਹ ਗਈ, ਚੜ੍ਹ ਗਈ। ਇਹ ਮਜ਼ਬੂਤ ਵੀ ਬਣਾਇਆ ਕਾਕਾ, ਕਿਤੇ ਸੱਟ ਨਾ ਲਵਾ ਲਿਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੁਲਾਈ ਸਵੀਟੀ ਜੀ ਨੂੰ, ਸਰਸਰੀ ਮਾੜੀ ਮਾੜੀਆਂ ਗੱਲਾਂ ਹੋਈਆਂ, ਨਾਲੇ ਹੀ ਸਵੀਟੀ ਜੀ ਨੇ ਚੱਕਤੀ ਬੂਟੀ ਸ਼ੇਕ। ਆ ਦੋਸਾਂਝ ਵਾਲੇ ਨੇ ਤਾਂ ਫਿਰ ਆਪ ਹੀ ਸ਼ੇਕ ਹੋਣਾ ਸੀ। ਹਾਏ ਨੀ ਤੇਰੀਆਂ ਅਦਾਵਾਂ ਸਵੀਟੀ, ਮੈਂ ਕਿੱਥੇ ਜਾਵਾਂ। ਮੁੰਡੇ ਕਹਿੰਦੇ ਗਾਣਾ ਬਹੁਤ ਸੋਹਣਾ ਬਾਈ, ਚੱਕ ਦਿਆਂਗੇ ਫੱਟੇ, ਸਾਰੇ ਹੀ ਬਹੁਤ ਖੁਸ਼ ਨੇ। ਆ ਸਾਡੀ ਸ਼ੂਟਿੰਗ ਮੁੱਕ ਗਈ, ਆ ਮੁੱਕ ਗਈ ਓਏ। ਆ ਮੁੰਡਾ ਕਹਿੰਦਾ ਗਾਣਾ ਹਿੱਟ। ਖੁੱਲ੍ਹੀਆਂ ਪੈਂਟਾਂ ਲਾ ਕੇ ਸੈਂਟਾਂ ਅਸੀਂ ਫੋਟੋਆਂ ਕਰਾਵਾਂਗੇ, ਜਿਨ੍ਹਾਂ ਦੇ ਢਿੱਡ ਦੁਖਦੇ ਆ ਵੀਰੇ ਅਸੀਂ ਹੋਰ ਦਿਖਾਵਾਂਗੇ। ਪੁੱਠੇ ਸਿੱਧੇ ਸਾਈਨ ਮਾਰ ਕੇ ਮੈਂ ਫੋਟੋਆਂ ਕਰਾਈਆਂ ਆ। ਵਿੱਚ ਕਿਤੇ ਇਲੂਮੀਨਾਤੀ ਦਾ ਸਾਈਨ ਨਹੀਂ ਵੱਜ ਗਿਆ? ਆ ਦੋਸਾਂਝ ਵਾਲਾ ਕਿੱਥੇ ਭੱਜ ਗਿਆ? ਆ ਫੋਟੋਆਂ ਦੀ ਅੱਗ ਸਾਡੇ ਸਾਰੇ ਟੱਬਰ ਨੂੰ ਲੱਗੀ ਆ। ਕੰਗ ਭਾਈ ਕਹਿੰਦੇ ਕਿਤੇ ਮੈਂ ਨਾ ਪਿੱਛੇ ਰਹਿ ਜਾਵਾਂ, ਦੰਦੀਆਂ ਕੱਢੀ ਜਾਂਦੇ ਨੇ, ਸ਼ੂਟਿੰਗ ਤੋਂ ਲੇਟ ਨੇ, ਇਹ ਬੰਦੇ ਸੀਰੀਅਸ ਨਹੀਂ। ਆ ਦੇਖੋ ਜੀ, ਆ ਜਿਹੜਾ ਮੁਲਕ ਆ ਜੀ, ਇਹਨਾਂ ਦੇ ਰਹਿਣ ਸਹਿਣ ਦਾ ਯੋਗ ਨਹੀਂ ਹੈਗਾ ਜੀ। ਸੋਨਾਲੀ ਬੁੜੀਆਂ ਵਾਲੇ ਕੰਮ ਕਰ ਰਹੀ ਆ, ਮਤਲਬ ਭਾਅ ਤੋਲ ਕਰ ਰਹੀ ਆ ਕਿ 35 ਡਾਲਰ ਤੋਂ ਇੱਕ ਪੈਸਾ ਜ਼ਿਆਦਾ ਨਹੀਂ ਮਿਲਣਾ। ਮੈਂ ਕਿਹਾ ਜੋ ਮਰਜ਼ੀ ਕਰੋ, ਮੈਂ ਤਾਂ ਬੈਠਾ। ਸ਼ੂਟਿੰਗ ਤੇ ਪਹੁੰਚ ਕੇ ਮੈਂ ਬੁਲਾਈ ਸਤਿ ਸ੍ਰੀ ਅਕਾਲ, ਕਾਪੀ ਟੂ ਆਲ। ਆਹ ਕੁੜੀ ਮੇਰਾ ਮੇਕਅਪ ਕਰਦੀ ਆ, ਮੇਕਅਪ ਘੱਟ ਗੱਲਾਂ ਜ਼ਿਆਦਾ ਪੱਟਦੀ ਆ। ये स्टाइलिस्ट दीदी है, इसको बोला था कि येलो रंग लेकर आना, ਇਹ ਪਤਾ ਨਹੀਂ ਖੱਟਾ ਸਾ ਰੰਗ ਚੱਕੀ ਫਿਰਦੀ ਹੈ। ये ਜਟਾਧਾਰੀ ਪ੍ਰਾਣੀ ਮੇਰਾ ਡਾਇਰੈਕਟਰ ਹੈ, ਇਹ ਬਾਲਾਂ ਦੇ ਚੱਕਰ 'ਚ ਥੋੜ੍ਹਾ ਜਿਹਾ ਅੱਜ ਲੇਟ ਹੋ ਗਏ, ਇਹਨਾਂ ਨੂੰ ਵੀ ਚਾਹੀਦਾ ਸੀ ਪੀਲਾ ਰੰਗ। ਯੈਲੋ, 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 ਖੱਟਾ क्यों लेकर आई हो? ਪੰਗਾ ਪੈ ਗਿਆ ਵੀਰ ਜੀ, ਮੈਂ ਕਿਹਾ ਫਿਰ ਮੈਂ ਹੀ ਜਾਣਾ, ਮੈਂ ਲੈ ਕੇ ਆਉਣਾ ਯੈਲੋ ਰੰਗ, ਮੀਨਸ ਦਾ ਸਟਾਈਲਿਸਟ। ਯੈਲੋ ਰੰਗ ਦੇਖ ਕੇ ਸੋਢੀ ਬਣਨ ਨੂੰ ਫਿਰਦਾ, ਮਿਡਲ ਫਿੰਗਰ ਗਾਏ। ਮੈਂ ਕਿਹਾ ਕੜੀ ਵਾਲੇ ਬੂਟ ਵੀ ਲੈ ਲਾਂਗੇ। ਯੈਲੋ ਰੰਗ ਪਾ ਕੇ ਮੈਂ ਤਾਂ ਟੌਰ ਮਾਰਨੀ, ਮੇਰਾ ਬ੍ਰਾਂਡ ਵੀ ਮਾਰਨੀ, ਤੇ ਉਧਰੋਂ ਰੋਬਰਟ ਨੇ ਐਂਟਰੀ ਮਾਰ ਲਈ। ਉਹ ਮੈਂ ਕਿਹਾ ਤੂੰ ਕਿੱਥੇ ਤੁਰਿਆ ਫਿਰਦਾ ਓਏ, ਚੱਲ ਨਿਕਲ ਇੱਥੋਂ, ਨਿਕਲ ਜਾ। ਮੈਂ ਕਿਹਾ ਕਿਤੇ ਮੋਰ ਨਾ ਭਰਾ ਲਈਂ ਮੈਥੋਂ, ਚੱਲ ਲਾਂਡਾ ਲਾ ਜਾ ਕਾਕਾ। ਤੁਸੀਂ ਵੀ ਲਾਂਡਾ ਲਾ ਜਾਓ ਗੋਰਾ ਜੀ, ਫੋਟੋ ਨਾ ਖਰਾਬ ਕਰੋ ਮੇਰੀ। ਬਣ ਕੇ ਭਰੈਂਡ ਰੰਗੀ ਬਨੇਰੇ ਉੱਤੇ ਖੜ੍ਹ ਗਈ, ਦੋਸਾਂਝ ਵਾਲਾ ਪੌੜੀ ਚੜ੍ਹ ਗਈ, ਚੜ੍ਹ ਗਈ। ਇਹ ਮਜ਼ਬੂਤ ਵੀ ਬਣਾਇਆ ਕਾਕਾ, ਕਿਤੇ ਸੱਟ ਨਾ ਲਵਾ ਲਿਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੁਲਾਈ ਸਵੀਟੀ ਜੀ ਨੂੰ, ਸਰਸਰੀ ਮਾੜੀ ਮਾੜੀਆਂ ਗੱਲਾਂ ਹੋਈਆਂ, ਨਾਲੇ ਹੀ ਸਵੀਟੀ ਜੀ ਨੇ ਚੱਕਤੀ ਬੂਟੀ ਸ਼ੇਕ। ਆ ਦੋਸਾਂਝ ਵਾਲੇ ਨੇ ਤਾਂ ਫਿਰ ਆਪ ਹੀ ਸ਼ੇਕ ਹੋਣਾ ਸੀ। ਹਾਏ ਨੀ ਤੇਰੀਆਂ ਅਦਾਵਾਂ ਸਵੀਟੀ, ਮੈਂ ਕਿੱਥੇ ਜਾਵਾਂ। ਮੁੰਡੇ ਕਹਿੰਦੇ ਗਾਣਾ ਬਹੁਤ ਸੋਹਣਾ ਬਾਈ, ਚੱਕ ਦਿਆਂਗੇ ਫੱਟੇ, ਸਾਰੇ ਹੀ ਬਹੁਤ ਖੁਸ਼ ਨੇ। ਆ ਸਾਡੀ ਸ਼ੂਟਿੰਗ ਮੁੱਕ ਗਈ, ਆ ਮੁੱਕ ਗਈ ਓਏ। ਆ ਮੁੰਡਾ ਕਹਿੰਦਾ ਗਾਣਾ ਹਿੱਟ। ਖੁੱਲ੍ਹੀਆਂ ਪੈਂਟਾਂ ਲਾ ਕੇ ਸੈਂਟਾਂ ਅਸੀਂ ਫੋਟੋਆਂ ਕਰਾਵਾਂਗੇ, ਜਿਨ੍ਹਾਂ ਦੇ ਢਿੱਡ ਦੁਖਦੇ ਆ ਵੀਰੇ ਅਸੀਂ ਹੋਰ ਦਿਖਾਵਾਂਗੇ। ਪੁੱਠੇ ਸਿੱਧੇ ਸਾਈਨ ਮਾਰ ਕੇ ਮੈਂ ਫੋਟੋਆਂ ਕਰਾਈਆਂ ਆ। ਵਿੱਚ ਕਿਤੇ ਇਲੂਮੀਨਾਤੀ ਦਾ ਸਾਈਨ ਨਹੀਂ ਵੱਜ ਗਿਆ?
ਆ ਦੋਸਾਂਝ ਵਾਲਾ ਕਿੱਥੇ ਭੱਜ ਗਿਆ? ਆ ਫੋਟੋਆਂ ਦੀ ਅੱਗ ਸਾਡੇ ਸਾਰੇ ਟੱਬਰ ਨੂੰ ਲੱਗੀ ਆ। ਕੰਗ ਪਾਈ ਕਹਿੰਦੇ ਕਿਤੇ ਮੈਂ ਨਾ ਪਿੱਛੇ ਰਹਿ ਜਾਵਾਂ, ਦੰਦੀਆਂ ਕੱਢੀ ਜਾਂਦੇ ਨੇ, ਸ਼ੂਟਿੰਗ ਤੋਂ ਲੇਟ ਨੇ। ਇਹ ਬੰਦੇ ਸੀਰੀਅਸ ਨਹੀਂ। ਆ ਦੇਖੋ ਜੀ, ਆ ਜਿਹੜਾ ਮੁਲਕ ਆ ਜੀ, ਇਹਨਾਂ ਦੇ ਰਹਿਣ ਸਹਿਣ ਦਾ ਯੋਗ ਨਹੀਂ ਹੈਗਾ ਜੀ। ਸੋਨਾਲੀ ਬੁੜੀਆਂ ਵਾਲੇ ਕੰਮ ਕਰ ਰਹੀ ਆ, ਮਤਲਬ ਭਾਅ ਤੋਲ ਕਰ ਰਹੀ ਆ ਕਿ 35 ਡਾਲਰ ਤੋਂ ਇੱਕ ਪੈਸਾ ਜ਼ਿਆਦਾ ਨਹੀਂ ਮਿਲਣਾ। ਮੈਂ ਕਿਹਾ ਜੋ ਮਰਜ਼ੀ ਕਰੋ, ਮੈਂ ਤਾਂ ਬੈਠਾ। ਸ਼ੂਟਿੰਗ ਤੇ ਪਹੁੰਚ ਕੇ ਮੈਂ ਬੁਲਾਈ ਸਤਿ ਸ੍ਰੀ ਅਕਾਲ, ਕਾਪੀ ਟੂ ਆਲ। ਆਹ ਕੁੜੀ ਮੇਰਾ ਮੇਕਅਪ ਕਰਦੀ ਆ, ਮੇਕਅਪ ਘੱਟ ਗੱਲਾਂ ਜ਼ਿਆਦਾ ਪੱਟਦੀ ਆ। ये स्टाइलिस्ट दीदी है, इसको बोला था कि येलो रंग लेकर आना, ਇਹ ਪਤਾ ਨਹੀਂ ਖੱਟਾ ਸਾ ਰੰਗ ਚੱਕੀ ਫਿਰਦੀ ਹੈ। ਇਹ ਜਟਾਧਾਰੀ ਪ੍ਰਾਣੀ ਮੇਰਾ ਡਾਇਰੈਕਟਰ ਹੈ, ਇਹ ਬਾਲਾਂ ਦੇ ਚੱਕਰ ਥੋੜ੍ਹੇ ਜਿਹਾ ਅੱਜ ਲੇਟ ਹੋ ਗਏ, ਇਹਨਾਂ ਨੂੰ ਵੀ ਚਾਹੀਦਾ ਸੀ ਪੀਲਾ ਰੰਗ। ਯੈਲੋ, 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 ਖੱਟਾ ਕਿਉਂ ਲੇਕਰ ਆਈ ਹੋ? ਪੰਗਾ ਪੈ ਗਿਆ ਵੀਰ ਜੀ। ਮੈਂ ਕਿਹਾ ਫਿਰ ਮੈਂ ਹੀ ਜਾਣਾ, ਮੈਂ ਲੈ ਕੇ ਆਉਣਾ ਯੈਲੋ ਰੰਗ, ਮੀਨਸ ਦਾ ਸਟਾਈਲਿਸਟ। ਯੈਲੋ ਰੰਗ ਦੇਖ ਕੇ ਸੋਢੀ ਬਣਨ ਨੂੰ ਫਿਰਦਾ, ਮਿਡਲ ਫਿੰਗਰ ਗਾਏ। ਮੈਂ ਕਿਹਾ ਕੜੀ ਵਾਲੇ ਬੂਟ ਵੀ ਲੈ ਲਾਂਗੇ। ਯੈਲੋ ਰੰਗ ਪਾ ਕੇ ਮੈਂ ਤਾਂ ਟੌਰ ਮਾਰਨੀ, ਮੇਰਾ ਬ੍ਰਾਂਡ ਵੀ ਮਾਰਨੀ, ਤੇ ਉਧਰੋਂ ਰੋਬਰਟ ਨੇ ਐਂਟਰੀ ਮਾਰ ਲਈ। ਉਹ ਮੈਂ ਕਿਹਾ ਤੂੰ ਕਿੱਥੇ ਤੁਰਿਆ ਫਿਰਦਾ ਓਏ, ਚੱਲ ਨਿਕਲ ਇੱਥੋਂ, ਨਿਕਲ ਜਾ। ਮੈਂ ਕਿਹਾ ਕਿਤੇ ਮੋਰ ਨਾ ਭਰਾ ਲਈਂ ਮੈਥੋਂ, ਚੱਲ ਲਾਂਡਾ ਲਾ ਜਾ ਕਾਕਾ। ਤੁਸੀਂ ਵੀ ਲਾਂਡਾ ਲਾ ਜਾਓ ਗੋਰਾ ਜੀ, ਫੋਟੋ ਨਾ ਖਰਾਬ ਕਰੋ ਮੇਰੀ। ਬਣ ਕੇ ਭਰੈਂਡ ਰੰਗੀ ਬਨੇਰੇ ਉੱਤੇ ਖੜ ਗਈ, ਦੋਸਾਂਝ ਵਾਲਾ ਪੌੜੀ ਚੜ੍ਹ ਗਈ, ਚੜ੍ਹ ਗਈ। ਇਹ ਮਜ਼ਬੂਤ ਵੀ ਬਣਾਇਆ ਕਾਕਾ, ਕਿਤੇ ਸੱਟ ਨਾ ਲਵਾ ਲਿਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੁਲਾਈ ਸਵੀਟੀ ਜੀ ਨੂੰ, ਸਰਸਰੀ ਮਾੜੀਆਂ ਮਾੜੀਆਂ ਗੱਲਾਂ ਹੋਈਆਂ, ਨਾਲੇ ਹੀ ਸਵੀਟੀ ਜੀ ਨੇ ਚੱਕਤੀ ਬੂਟੀ ਸ਼ੇਕ। ਆ ਦੋਸਾਂਝ ਵਾਲੇ ਨੇ ਤਾਂ ਫਿਰ ਆਪ ਹੀ ਸ਼ੇਕ ਹੋਣਾ ਸੀ। ਹਾਏ ਨੀ ਤੇਰੀਆਂ ਅਦਾਵਾਂ ਸਵੀਟੀ, ਮੈਂ ਕਿੱਥੇ ਜਾਵਾਂ? ਮੁੰਡੇ ਕਹਿੰਦੇ ਗਾਣਾ ਬਹੁਤ ਸੋਹਣਾ ਬਾਈ, ਚੱਕ ਦਿਆਂਗੇ ਫੱਟੇ, ਸਾਰੇ ਹੀ ਬਹੁਤ ਖੁਸ਼ ਨੇ। ਆ ਸਾਡੀ ਸ਼ੂਟਿੰਗ ਮੁੱਕ ਗਈ, ਆ ਮੁੱਕ ਗਈ ਓਏ। ਆ ਮੁੰਡਾ ਕਹਿੰਦਾ ਗਾਣਾ ਹਿੱਟ।